ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੈ ਕੇ ਆਏ ਹਾਂ ਅੱਜ ਬਹੁਤ ਹੀ ਪਿਆਰਾ ਜਿਹਾ ਇੱਕ ਵਰਕ ਤੁਹਾਡੇ ਲਈ, ਕਿਉਂਕਿ ਹੈਂਡ ਵਰਕ ਦਾ ਜਿੱਥੇ ਆਪਣਾ ਕੰਮ ਨਾਲ ਦੀ ਨਾਲ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਹਾਂ, ਤੇ ਉੱਥੇ ਆਪਣਾ ਮਸ਼ੀਨੀ ਕੰਮ ਵੀ ਨਾਲ ਨਾਲ ਹੀ ਚੱਲਦਾ ਰਹਿੰਦਾ। ਤੇ ਲਓ ਜੀ, ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਤੁਹਾਨੂੰ ਆਪਾਂ ਇਸ ਆਪਾਂ ਗਲੇਸ ਕਾਟਨ ਦਾ ਇੱਥੇ ਦੇਖੋ ਸੂਟ ਲਿਆ, ਤੇ ਇੱਥੇ ਆਪਾਂ ਦੋ ਕਲਰ ਪਾ ਕੇ ਇਹਨੂੰ ਬਹੁਤ ਸੋਹਣਾ ਕਰਾਂਗੇ ਤਿਆਰ। ਤੇ ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਜੇ ਪੈ ਚੈਨਲ ਤੇ ਆਪਣੇ ਤੇ ਪਹਿਲੀ ਵਾਰ ਹੋਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਲੈ ਕੇ ਆਈਏ ਤਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਇੱਥੇ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਾਂ ਇਹਨੂੰ ਸੈੱਟ ਕਰ ਲਿਆ। ਤੇ ਇਹ ਡਿਜ਼ਾਈਨ ਨੂੰ ਵੱਧ ਆਪਾਂ ਮੱਖੀ ਤੋਪਾ ਵੀ ਕਹਿ ਦਿੰਦੇ ਹਾਂ, ਜੋ ਕਿ ਚਾਰ ਸੌ ਪੰਜਾਹ ਮਸ਼ੀਨ ਤੇ ਇਹਨਾਂ ਦਾ ਡਿਜ਼ਾਈਨ ਬਣ ਕੇ ਆ ਚੁੱਕਿਆ। ਤੇ ਲਓ ਜੀ, ਇਹ ਪਹਿਲਾ ਡਿਜ਼ਾਈਨ ਆ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਬੁਟੀਕਾਂ ਤੇ ਇਸ ਤਰ੍ਹਾਂ ਦੇ ਸੂਟ ਤਿਆਰ ਹੋ ਰਹੇ ਨੇ। ਤੇ ਆਪਾਂ ਵੀ ਜਿਵੇਂ ਆਪਣੇ ਕੋਲੇ ਡਿਜ਼ਾਈਨ ਬਣ ਕੇ ਆਇਆ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਤੇ ਤੁਹਾਨੂੰ ਦੱਸਿਆ ਵੀ ਇਹ ਡਿਜ਼ਾਈਨ ਕਿੰਨਾ ਕੁ ਵਧੀਆ ਲੱਗਦਾ, ਕਿਉਂਕਿ ਇਹ ਅੱਗੇ ਹੱਥ ਦੀ ਕਢਾਈ ਨਾਲ ਜਿੱਥੇ ਕੀਤਾ ਜਾਂਦਾ ਸੀ ਤੇ ਉੱਥੇ ਹੁਣ ਇਹ ਮਸ਼ੀਨੀ ਵਰਕ ਵੀ ਬਣ ਕੇ ਆਉਣ ਲੱਗ ਗਿਆ। ਤੇ ਲਓ ਜੀ, ਡਿਜ਼ਾਈਨ ਇੱਥੇ ਆਪਣਾ ਸੈੱਟ ਹੋ ਚੁੱਕਿਆ। ਤੇ ਲਓ ਜੀ, ਆਪਾਂ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਸੂਟ ਹੈ ਤੇ ਇਹਦੇ ਤੇ ਲਗਾਵਾਂਗੇ ਨਿਸ਼ਾਨੀਆਂ, ਤੇ ਫਿਰ ਆਪਾਂ ਕਰਾਂਗੇ ਵਰਕ ਸਟਾਰਟ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਆਪਾਂ ਢਾਈ ਢਾਈ ਇੰਚ ਦਾ ਮਾਰਜਨ ਛੱਡ ਕੇ ਤੇ ਨਿਸ਼ਾਨੀਆਂ ਲਗਾ ਲੈਂਦੇ ਹੁੰਦੇ ਆ, ਤੇ ਇੱਥੇ ਆਪਣਾ ਜਿਹੜਾ ਘੇਰਾ ਡਿਜ਼ਾਈਨ ਹੈ ਉਹ ਬਣੂਗਾ ਫਿਰ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਾਈਡਾਂ ਤਿੰਨ ਤਿੰਨ ਇੰਚ ਦੀਆਂ ਛੱਡ ਕੇ ਤੇ ਇੱਧਰ ਆਪਾਂ ਢਾਈ ਢਾਈ ਇੰਚ ਦਾ ਛੱਡ ਕੇ ਨਾਪ ਤੇ ਨਿਸ਼ਾਨੀ ਆਪਣੀ ਕਲੀਅਰ ਕਰਕੇ ਲਾ ਲਾਂਗੇ। ਤੇ ਫਿਰ ਆਪਾਂ ਇਹਦੇ ਨਾਲ ਦੀ ਨਾਲ ਜਿਹੜਾ ਆਪਣਾ ਹੈਗਾ ਫਰੇਮ ਉਹਨੂੰ ਕਰਾਂਗੇ ਸੈੱਟ। ਤੇ ਲਓ ਜੀ, ਇੱਥੇ ਆਪਣਾ ਨਿਸ਼ਾਨੀਆਂ ਲੱਗ ਕੇ ਫਰੇਮ ਆਪਣਾ ਸੈੱਟ ਹੋ ਚੁੱਕਿਆ। ਤੇ ਇੱਧਰ ਆਪਾਂ ਦੇਖੋ ਜਿਹੜਾ ਆਪਾਂ ਕਲਰ ਇੱਥੇ ਵਰਤਣ ਲੱਗੇ ਹਾਂ, ਸਭ ਤੋਂ ਪਹਿਲਾਂ ਆਪਾਂ ਇੱਥੇ ਪੀਲਾ ਕਲਰ ਪਾਵਾਂਗੇ, ਕਿਉਂਕਿ ਆਪਣੇ ਕੋਲੇ ਹੈਗਾ ਗ੍ਰੇ ਕਲਰ ਦਾ ਸੂਟ, ਤੇ ਉਹ 'ਤੇ ਆਪਾਂ ਦੋ ਕਲਰ ਮੈਚ ਕੀਤੇ ਨੇ, ਇੱਕ ਪਿੰਕ ਸ਼ੇਡ ਤੇ ਇੱਕ ਕੀਤਾ ਆਪਾਂ ਇਹ ਹਲਕਾ ਪੀਲਾ ਜਿਹਾ, ਜੋ ਕਿ ਗ੍ਰੇ ਕਲਰ ਤੇ ਬਹੁਤ ਜ਼ਿਆਦਾ ਉੱਠ ਕੇ ਆਉਂਦੇ ਨੇ। ਤੇ ਚਲੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਤੇ ਲਓ ਜੀ, ਇੱਥੇ ਡਿਜ਼ਾਈਨ ਆਪਣਾ ਸ਼ੁਰੂ ਹੋ ਗਿਆ। ਤੇ ਤੁਸੀਂ ਵੀ ਦੇਖਿਓ ਵੀ ਜਿਹੜਾ ਆਪਾਂ ਹੱਥ ਨਾਲ ਇੱਕ ਟਾਈਮ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀ ਤੇ ਉਹ ਸੂਟ ਹੁਣ ਮਸ਼ੀਨ ਕਿਸ ਤਰ੍ਹਾਂ ਵਰਕ ਕਰਦੀ ਹੈ।
ਤੇ ਲਓ ਜੀ, ਜਿਵੇਂ ਕਿ ਕੰਪਿਊਟਰ ਦਾ ਜ਼ਮਾਨਾ ਆ ਗਿਆ, ਵਾਕਈ ਕੰਪਿਊਟਰ ਹਰ ਇੱਕ ਚੀਜ਼ ਆਪਣੇ ਹੱਥ ਨਾਲ ਦੀ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਦਿੰਦਾ। ਤੇ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਡਿਜ਼ਾਈਨ ਸਾਰਾ ਬਣ ਕੇ ਤਿਆਰ ਹੁੰਦਾ। ਤੇ ਲਓ ਜੀ, ਕੁਛ ਟਾਈਮ ਬਾਅਦ ਆਪਾਂ ਇਹ ਵੀਡੀਓ ਦੇਖੋ ਦੂਰੀ ਵਾਰ ਐਡਿਟ ਕੀਤੀ ਹੈ ਤੇ ਆਪਾਂ ਉੱਥੋਂ ਸਾਰਾ ਡਿਜ਼ਾਈਨ ਹੈ ਜਿਹੜਾ ਬਣਾ ਕੇ ਤੁਹਾਨੂੰ ਦੇਖੋ ਹੁਣ ਦਿਖਾਉਂਦੇ ਹਾਂ ਵੀ ਆਪਣਾ ਡਿਜ਼ਾਈਨ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਤੁਹਾਨੂੰ ਆਪਣਾ ਵਰਕ ਇਹ ਕਿਸ ਤਰ੍ਹਾਂ ਦਾ ਲੱਗਿਆ, ਡਿਜ਼ਾਈਨ ਕਿਵੇਂ ਲੱਗਿਆ, ਜ਼ਰੂਰ ਦੱਸਣਾ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤਿਆਰ ਕਰਵਾਉਣ ਲਈ ਤੁਸੀਂ ਆਪਣੇ ਨਾਲ ਕਨੈਕਟ ਕਰਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਜਿੱਥੇ ਆਪਾਂ ਹੈਂਡ ਵਰਕ ਦੇ ਨਾਲ ਨਾਲ ਮਸ਼ੀਨ ਦਾ ਕੰਮ ਵੀ ਇਸ ਤਰ੍ਹਾਂ ਦੇਖੋ ਆਪਣੇ ਹੱਥ ਨਾਲ ਕਰਦੇ ਰਹਿੰਦੇ ਹਾਂ। ਜਿੱਥੇ ਆਪਾਂ ਹੈਂਡ ਵਰਕ ਦਾ ਕੰਮ ਆਪਣੇ ਕਾਰੀਗਰ ਕਰਦੇ ਨੇ ਤੇ ਉੱਥੇ ਆਪਾਂ ਮਸ਼ੀਨੀ ਵਰਕ ਹੈ ਜੋ ਆਪਣੀ ਫੋਰ ਫਿਫਟੀ ਊਸ਼ਾ ਮਸ਼ੀਨ ਤੇ ਦੇਖੋ ਬਹੁਤ ਹੀ ਸੋਹਣੇ ਤਰੀਕੇ ਨਾਲ ਇਸ ਤਰ੍ਹਾਂ ਸੋਹਣਾ ਜਿਹਾ ਵਧੀਆ ਜਿਹਾ ਸੂਟ ਬਣਾ ਕੇ ਇੱਕ ਤਿਆਰ ਕਰਤਾ। ਤੇ ਲਓ ਜੀ, ਬਹੁਤ ਜਲਦੀ ਇਸ ਸੂਟ ਦੀ ਆਪਾਂ ਤੁਹਾਡੇ ਕੋਲੇ ਪੂਰੀ ਵੀਡੀਓ ਵੀ ਲੈ ਕੇ ਆਵਾਂਗੇ, ਕਿਉਂਕਿ ਜਿਵੇਂ ਇਹਦੀਆਂ ਬਾਜੂ ਵਰਕ ਤਿਆਰ ਕਰਾਂਗੇ ਤੇ ਫਿਰ ਆਪਾਂ ਪੂਰਾ ਸੂਟ ਤੁਹਾਨੂੰ ਦਿਖਾਵਾਂਗੇ ਵੀ ਆਪਣਾ ਸੂਟ ਕਿਸ ਤਰ੍ਹਾਂ ਦਾ ਬਣ ਕੇ ਇੱਥੇ ਤਿਆਰ ਹੋਇਆ। ਤੇ ਲਓ ਜੀ, ਇੱਦਾਂ ਦੀਆਂ ਵੀਡੀਓ ਦੇਖਣ ਲਈ ਬਣੇ ਰਹੋ ਆਪਣੇ ਚੈਨਲ ਤੇ, ਤੇ ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਚਲੋ ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜਿਵੇਂ ਕਿ ਆਪਾਂ ਤੁਹਾਡੇ ਲਈ ਛੋਟੀਆਂ ਛੋਟੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜਿਵੇਂ ਕਿ ਆਪਾਂ ਕੋਈ ਵੀ ਵਰਕ ਕਰਦੇ ਹਾਂ ਜਾਂ ਕੋਈ ਵੀ ਆਪਣਾ ਮਸ਼ੀਨ ਬਾਰੇ ਦੱਸਦੇ ਹਾਂ, ਉਸ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਬਣਾ ਕੇ ਜ਼ਰੂਰ ਦਿਖਾਉਂਦੇ ਹੁੰਦੇ ਹਾਂ। ਤੇ ਇਸ ਤਰ੍ਹਾਂ ਵੀਡੀਓ ਤੁਸੀਂ ਬਹੁਤ ਵਧੀਆ ਆਪਾਂ ਨੂੰ ਰਿਸਪਾਂਸ ਦੇ ਰਹੇ ਹੋ, ਉਮੀਦ ਕਰਦੇ ਹਾਂ ਅੱਗੇ ਵੀ ਇੱਦਾਂ ਹੀ ਸਾਥ ਦਿੰਦੇ ਰਹੋਗੇ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਵਰਕ ਲੈ ਕੇ ਜਾਂ ਫਿਰ ਹੋਰ ਕੋਈ ਚੀਜ਼ ਲੈ ਕੇ। ਤੇ ਚਲੋ ਜੀ, ਆਪਣੀ ਰਾਏ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕੀ ਦੇਖਣਾ ਪਸੰਦ ਕਰਦੇ ਹੋ ਜਾਂ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਵਰਕ ਪਸੰਦ ਹੈ, ਆਪਾਂ ਉਸ ਤਰ੍ਹਾਂ ਦੀ ਵੀਡੀਓ ਬਣਾਉਣ ਦੀ ਪੂਰੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਚਲੋ ਠੀਕ ਹੈ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਕੰਮਕਾਰ ਲੈ ਕੇ।